ਪੱਠੇ ਬੜੇ ਹੋ ਗਏ ਆ ਝੋਨੇ 'ਚ, ਨਾ ਆਪ ਕੱਢੇ ਆ ਤੇ ਨਾ ਬੰਦੇ ਲਵਾਏ ਆ।
ਸਤਿ ਸ਼੍ਰੀ ਅਕਾਲ ਭਾਜੀ।
ਬੱਲੇ, ਹੋਰ ਦਲਜੀਤ ਕਿੱਦਾਂ?
ਵਧੀਆ, ਤੁਸੀਂ ਸੁਣਾਓ?
ਹੋਰ ਠੀਕ ਠਾਕ ਆ?
ਵਧੀਆ, ਠੀਕ ਠਾਕ। ਕੀ ਬਣ ਡਿਆ ਇੱਥੇ?
ਕੱਖ ਨਹੀਂ, ਆਇਆ ਸੀ ਹਵੇਲੀ ਵੱਲ ਤੇ ਮੈਂ ਦੇਖਣ ਡਿਆ ਸੀ ਝੋਨੇ ਵੱਲ।
ਅੱਛਾ।
ਪੱਠਾ ਹੀ ਬੜਾ ਪਿਆ ਦਲਜੀਤ, ਪੱਠਾ ਵੇਖਾਂ ਕਿੱਦਾਂ ਚੜ੍ਹਿਆ ਈ, ਤੇ ਨਾ ਤੇ ਆਪ ਵੱਢਿਆ ਗਿਆ ਤੇ ਨਾ ਹੀ ਬੰਦੇ ਲਵਾਏ ਆ।
ਉਹ ਮੈਨੂੰ ਵੀ ਪਤਾ ਲੱਗਾ ਸੀ ਭਾਜੀ, ਕਹਿੰਦੇ ਵੰਡ ਵੰਡਾਈ ਚੱਲਣ ਡਈ ਘਰ 'ਚ।
ਓਏ ਆਹੋ ਯਾਰ, ਕੀ ਤੈਨੂੰ ਦੱਸਾਂ ਦਲਜੀਤ, ਉਹ ਬੜੇ ਦਿਨਾਂ ਦੀ ਗੱਲ ਏਦਾਂ ਹੀ ਚੱਲਣ ਡਈ ਦੀ ਆ। ਕੀ ਬੰਦਾ ਕਰੇ ਯਾਰ, ਹੁਣ ਸਮਝ ਨਹੀਂ ਆਉਣ ਡਈ ਦੀ ਕਿ ਕਿੱਦਾਂ ਕਰੀਏ।
ਪਹਿਲਾਂ ਤੁਸੀਂ ਦੋਵੇਂ ਭਰਾ ਕਿੰਨੇ ਵਧੀਆ ਸੀ ਤੇ ਸਾਰਾ ਕੰਮ ਵਧੀਆ ਚੱਲਦਾ ਸੀ।
ਉਹੋ ਹੀ ਦਲਜੀਤ, ਸਾਰਾ ਹੀ ਕੰਮ ਜੋਬਨ ਕਰਦਾ ਸੀ। ਆ ਪੈਲੀ ਪੂਲੀ ਵੱਲ ਤੇ ਮੈਂ ਕਦੇ ਫੇਰਾ ਹੀ ਨਹੀਂ ਮਾਰਦਾ।
ਹੋਇਆ ਕੀ ਹੈ? ਮੇਰੀ ਗੱਲ ਸੁਣੋ, ਇਹ ਚੱਕਰ ਕੀ ਬਣਿਆ, ਮਤਲਬ ਵੰਡ ਵੰਡਾਈ ਹੋਣ ਲੱਗੀ ਜਿਹੜੀ?
ਪਤਾ ਨਹੀਂ ਉਹ ਯਾਰ ਇਹਨੂੰ ਕੀ ਹੋਇਆ ਈ ਉਹ। ਹੁਣ ਮੇਰੀ ਗੱਲ ਸੁਣ, ਘਰਾਂ ਦੇ ਵਿੱਚ 20 ਗੱਲਾਂ ਬਾਤਾਂ ਹੁੰਦੀਆਂ ਦਲਜੀਤ।
ਹਾਂਜੀ, ਹਾਂਜੀ।
ਜ਼ਰੂਰੀ ਥੋੜਾ ਵਾ ਕਿ ਬੱਚੇ ਜਵਾਨ ਹੋ ਗਏ ਆ ਤੇ ਅਸੀਂ ਦੋਵੇਂ ਭਰਾ ਇੱਕੋ ਘਰ 'ਚ ਹੀ ਬੈਠੇ ਰਹੀਏ। ਤੇ ਮੈਂ ਤੇ ਇਹਨੂੰ ਇੱਥੋਂ ਤੱਕ ਕਿਹਾ ਆ ਕਿ ਜੋਬਨ, ਕੱਲ੍ਹ ਨੂੰ ਮੇਰਾ ਮੁੰਡਾ ਜਵਾਨ ਹੋਣ ਡਿਆ ਆ, ਉਹਨੂੰ ਵੀ ਆਪਾਂ ਕਿਤੇ ਸੈੱਟ ਕਰਨਾ ਆ, ਇੱਕ ਘਰ ਹੋਰ ਨਾਲ ਬਣਾ ਲਈਏ।
ਉਹ ਮੇਰੀ ਗੱਲ ਸੁਣੋ, ਉਹ ਤੇ ਗੱਲ ਹੈਗੀ ਆ, ਵੰਡ ਵੰਡਾਈ ਹੋਊਗੀ ਨਾ, ਇਹ ਨਾ ਹੋਇਓ ਵੀ ਨਿੱਕਾ ਸਮਝ ਕੇ ਸਭ ਕੁ ਉਹਨੂੰ ਦੇ ਛੱਡਿਓ, ਕੋ ਆਪਣੇ ਹੱਥ ਪੱਲੇ ਵੀ ਰੱਖਿਓ। ਇਹ ਗੱਲ ਮੇਰੀ ਚੇਤੇ ਰੱਖਿਓ।
ਆਹ ਤਾਂ ਤੇਰੀ ਗੱਲ ਠੀਕ ਆ।
ਹਾਂਜੀ, ਪਤਾ ਗੱਲ ਕੀ ਆ, ਅੱਗੇ ਅੱਗੇ ਮਹਿੰਗਾਈ ਬੜੀ ਹੋਣ ਡਈ ਆ। ਤੇ ਕੱਲ੍ਹ ਨੂੰ ਮੁੰਡਾ ਵੀ ਸੈੱਟ ਕਰਨਾ ਵਾ, ਕਿਸੇ ਪਾਸੇ ਲਾਉਣਾ ਕਿ ਨਹੀਂ? ਇਹ ਗੱਲਾਂ ਸੋਚ ਕੇ ਚੱਲਣਾ ਪੈਣਾ ਵਾ।
ਗੱਲ ਤੇਰੀ ਦਲਜੀਤ ਠੀਕ ਆ ਯਾਰ, ਆਹ ਗੱਲਾਂ ਤੇ ਮੈਂ ਸੋਚਿਆ ਹੀ ਨਹੀਂ ਯਾਰ। ਮੈਂ ਤੇ ਇਹੋ ਸੋਚਦਾ ਸੀ ਕਿ ਕੋਈ ਗੱਲ ਨਹੀਂ, ਜੋਬਨ ਜਿੱਦਾਂ ਕਹੇਗਾ ਤੇ ਉਦਾਂ ਕਰ ਲਾਂਗੇ। ਮੁੰਡੇ ਬਾਰੇ ਤੇ ਮੈਂ ਸੋਚਿਆ ਹੀ ਨਹੀਂ ਯਾਰ ਕਿ ਕੱਲ੍ਹ ਨੂੰ ਉਹਨੇ ਵੀ ਕਹਿਣਾ ਕਿ ਮੇਰੇ ਡੈਡੀ ਨੇ ਕੀ ਕੀਤਾ ਆ।
ਹੋਰ ਮੈਂ ਤੁਹਾਨੂੰ ਕੀ ਸਮਝਾਉਣ ਡਿਆ ਵਾਂ, ਤੁਹਾਡੀ ਤੇ ਲੰਘ ਗਈ ਹੁਣ, ਅੱਗੇ ਮੁੰਡੇ ਦਾ ਵੀ ਸੋਚਣਾ ਕਿ ਨਹੀਂ ਸੋਚਣਾ? ਤੇ ਚੁੱਪ ਕਰਕੇ ਨਾ ਵੰਡ ਵੰਡਾਈ ਹੋਊਗੀ ਨਾ ਤੇ ਵੱਧ ਆਪ ਹੀ ਰੱਖਿਓ, ਐਵੇਂ ਨਾ ਕਿਤੇ ਨਿੱਕਾ ਸਮਝ ਕੇ ਉਹਨੂੰ ਦੇ ਦਿਓ। ਤੇ ਚੁੱਪ ਕਰਕੇ ਨਾ ਬੰਦਾ ਲਾਉਣ ਦੀ ਕੋਈ ਲੋੜ ਨਹੀਂ ਹੈ, ਠੀਕ ਹੈ ਨਾ? ਉਹਨੂੰ ਕਹੋ ਝੋਨੇ ਚੋਂ ਆ ਕੇ ਕੱਖ ਕੱਢ, ਉਹਨੂੰ ਕੀ ਗੱਲ ਵਾ? ਕਿਤੇ ਜਨਾਨੀ ਮਗਰ ਤਾਂ ਨਹੀਂ ਲੱਗਾ ਆਪਣੀ ਮਗਰ?
ਉਹ ਪਤਾ ਨਹੀਂ ਯਾਰ ਕੀ ਕਰੀ ਜਾਂਦਾ ਵਾ। ਕੋਈ ਨਹੀਂ, ਮੈਂ ਕਹਿਣਾ ਉਹਨੂੰ ਆਂਦਾ ਨਾ, ਮੈਂ ਤਾਂ ਸਵੇਰ ਦਾ ਦੇਖਿਆ ਹੀ ਨਹੀਂ ਕਿੱਥੇ ਆ। ਉਹ ਦਲਜੀਤ ਚੰਗਾ ਭਲਾ ਕੰਮ ਕਰਦਾ ਸੀ ਪਹਿਲੇ, ਆ ਪਤਾ ਨਹੀਂ ਉਹ ਮਹੀਨਾ ਕੀ ਹੋਇਆ ਸੀ ਹੁਣ। ਆਹ ਵੇਖ ਲਾ, ਆ ਪੱਠੇ ਕੁਤਰੇ ਦੇ ਆ, ਇਹਨਾਂ ਨੇ ਚੁੱਕ ਕੇ ਮੈਂ ਬਰੰਡੇ ਅੰਦਰ ਕਰਦਾ, ਉਹ ਸਾਰੇ ਗਿੱਲੇ ਹੋ ਗਏ ਆ।
ਉਹੀ ਕਹਿਣਾ, ਮੀਂਹ ਆ ਗਿਆ ਵਾ ਤੇ ਗਿੱਲੇ ਹੋ ਗਏ ਹੁਣ ਸਾਰੇ।
ਤੇ ਝੋਨੇ ਦਾ ਹਾਲ ਵੇਖ ਲਾ, ਉਹਨਾਂ ਝੋਨੇ ਦੇ ਬੂਟੇ ਨਹੀਂ ਉਹ ਲੱਭਣ ਡੇ ਜਿੰਨਾ ਵਿੱਚ ਪੱਠੇ ਆ।
ਜਿਹੜੀ ਮੈਂ ਤੁਹਾਨੂੰ ਗੱਲ ਸਮਝਾਈ ਹੈ ਨਾ, ਉਹ ਗੱਲ ਯਾਦ ਰੱਖਿਓ, ਠੀਕ ਹੈ ਨਾ? ਤੇ ਕੁਝ ਵੀ ਕਰਨਾ ਨਾ ਸੋਚ ਸਮਝ ਕੇ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ।
ਹਾਂਜੀ।
ਮੈਂ ਸੱਦਾਂਗਾ ਤੈਨੂੰ ਯਾਰ ਉਦਣ ਜਿੱਦਣ।
ਕੋਈ ਗੱਲ ਨਹੀਂ, ਮੈਨੂੰ ਆਵਾਜ਼ ਮਾਰ ਲਿਓ, ਆ ਜਾਊਂਗਾ ਮੈਂ।
ਆਹੋ, ਮੈਂ ਕਰਾਂਗਾ ਫੋਨ।
ਤੁਹਾਨੂੰ ਘਾਟਾ ਥੋੜੀ ਪੈਣ ਦੇਣਾ ਵਾ।
ਕੋਈ ਨਹੀਂ।
ਆਪਣੇ ਬੰਦੇ ਤੁਸੀਂ। ਮੈਂ ਤੇ ਘਰ ਵੀ ਗੱਲ ਕੀਤੀ ਸੀ ਤੇ ਘਰ ਦੇ ਮੈਨੂੰ ਇਹੋ ਕਹਿਣ ਡੇ ਸੀ ਕਿ ਉਹ ਬੰਦਾ ਭਲਾ ਮਾਨਸ ਵਾ, ਉਹਨੂੰ ਜਾ ਕੇ ਸਲਾਹ ਦੇ, ਜੇ ਵੰਡ ਵੰਡਾਈ ਕਰੇਂਗਾ ਨਾ, ਕੋਈ ਸੋਚ ਸਮਝ ਕੇ ਕਰੀਂ।
ਉਹ ਕੋਈ ਗੱਲ ਨਹੀਂ, ਫਿਕਰ ਨਾ ਕਰ ਤੂੰ।
ਹਾਂਜੀ। ਕੋਈ ਗੱਲ ਦੱਸ ਦਿਓ, ਨਹੀਂ ਮੈਂ ਡੈਡੀ ਨੂੰ ਭੇਜ ਦੂੰਗਾ।
ਠੀਕ ਆ।
ਹਾਂਜੀ।
ਆਵਾਂਗਾ ਮੈਂ, ਮਾਰਾਂਗਾ ਚੱਕਰ ਤੇਰੇ
ਕੋਈ ਗੱਲ ਨਹੀਂ, ਆਇਓ। ਚੱਲਦਾ ਫਿਰ ਮੈਂ।
ਘਰ ਨਹੀਂ ਜਾਣਾ, ਚਾਹ ਪਾਣੀ?
ਨਹੀਂ ਨਹੀਂ, ਬਸ ਬਸ।
ਗੱਲ ਤੇ ਦਲਜੀਤ ਦੀ ਵੀ ਠੀਕ ਆ। ਮੈਂ ਤੇ ਐਵੇਂ ਭੋਲੇਪਨ 'ਚ ਹੀ ਸੋਚਣ ਡਿਆ ਸੀ ਕਿ ਮੈਂ ਆਪਣੇ ਨਾਲੋਂ ਵੱਧ ਜੋਬਨ ਨੂੰ ਦੇਣਾ, ਪਰ ਗੱਲ ਇਹਦੀ ਠੀਕ ਆ, ਕੱਲ ਨੂੰ ਮੁੰਡਾ ਕੀ ਕਰੂਗਾ ਮੇਰਾ ਯਾਰ? ਇਹ ਤਾਂ ਨਹੀਂ ਗੱਲ ਬਣਨੀ। ਹੁਣ ਤੇ ਜਿਹੜੇ ਹਿੱਸੇ ਆ ਨਾ, ਇੱਕੋ ਜਿਹੇ ਹੋਣਗੇ, ਘਰ ਵੀ ਬਰਾਬਰ ਵੰਡ ਹੋਏਗੀ ਤੇ ਪੈਲੀ ਦੀ ਵੀ ਬਰਾਬਰ ਵੰਡ ਹੋਏਗੀ।
ਤੁਸੀਂ ਕਿੱਧਰੋਂ ਆਏ? ਉਦਾਸ ਜਿਹੇ ਲੱਗਣ ਡੇ।
ਆਉਣਾ ਕਿੱਧਰੋਂ, ਹਵੇਲੀ ਗਿਆ ਸੀ।
ਅੱਛਾ।
ਪਤਾ ਨਹੀਂ ਕੀ ਹੋਇਆ ਪਰਮੀਤ ਜੋਬਨ ਦੇ ਦਿਮਾਗ ਨੂੰ। ਉਹ ਵੇਖ ਲੈ ਵੀ ਪੱਠੇ ਕੁਤਰੇ ਦੇ ਆ।
ਅੱਛਾ।
ਤੇ ਉਹ ਚੁੱਕ ਕੇ ਤੂੰ ਅੰਦਰ ਹੀ ਕਰ ਦੇ। ਉੱਥੇ ਬਾਹਰ ਢੱਕ ਗਿਆ, ਉਹ ਮੀਂਹ ਪਿਆ ਤੇ ਗਿੱਲੇ ਹੋ ਗਏ ਆ। ਤੂੰ ਮੈਨੂੰ ਹੀ ਦੱਸ ਦਿੰਦਾ ਕਿ ਪੱਠੇ ਕੁਤਰਤੇ ਆ ਤੇ ਪੱਠੇ ਅੰਦਰ ਕਰ ਲਿਓ। ਪਤਾ ਨਹੀਂ ਇਹਨੂੰ ਨਾ 3-4 ਦਿਨ ਹੋ ਗਏ ਆ, ਕੀ ਹੋਇਆ ਦਾ ਮੁੰਡੇ ਦੇ ਦਿਮਾਗ ਨੂੰ। ਜੇ ਕੰਮ ਕਰਦਾ ਹੈ ਨਾ, ਉਖੜਿਆ ਉਖੜਿਆ ਕਰਨ ਡਿਆ, ਕੋਈ ਮੇਰੇ ਨਾਲ ਸੁਰ ਸਲਾਹ ਨਹੀਂ ਕਰਨ ਡਿਆ ਕਿ ਕਿੱਦਾਂ ਕਰਨਾ ਵਾ। ਝੋਨਾ ਵਾ, ਉਹਦੇ ਵਿੱਚ ਵੀ ਵੇਖ ਕਿੱਦਾਂ ਪੱਠੇ ਪਏ ਆ। ਪਹਿਲੇ ਸਾਰੇ ਕੰਮ ਇਹੋ ਕਰਦਾ ਰਿਹਾ।
ਫਿਰ ਕੀ ਹੋ ਗਿਆ? ਨਿਆਣਾ ਵਾ, ਤੁਸੀਂ ਆਪ ਕਹਿ ਕੇ ਕੰਮ ਕਰਾ ਲਿਆ ਕਰੋ ਜੇ ਉਹਨੂੰ ਨਹੀਂ ਪਤਾ ਲੱਗਦਾ ਤਾਂ।
ਉਹ ਪਰਮੀਤ, ਨਿਆਣਾ ਕਾਹਦਾ ਵਾ, ਪਤਾ ਗੱਲ ਕੀ ਆ, ਸਾਰਾ ਕੁਝ ਠੀਕ ਕਰਨ ਡਿਆ ਉਹ। ਨਿਆਣਾ ਨਹੀਂ ਮੈਂ ਕਹਿਣ ਡਿਆ ਉਹਨੂੰ, ਸਮਝਦਾਰ ਆ। ਆ ਜਿੱਦਣ ਦਾ 2-4 ਦਿਨ ਹੋ ਗਏ ਆ ਨਾ, ਘਰ ਦੇ ਵਿੱਚ ਵੰਡ ਦੀ ਗੱਲ ਚੱਲਣ ਡਈ ਜਦੋਂ ਦੀ, ਉਦੋਂ ਦਾ ਹੀ ਇਦਾਂ ਕਰਨ ਡਿਆ ਵਾ, ਪਹਿਲੇ ਨਹੀਂ ਇਦਾਂ ਕਰਦਾ ਰਿਹਾ।
ਕੀ ਪਤਾ ਕੀ ਮਨ 'ਚ ਸੋਚਦਾ। ਜਦੋਂ ਦੀ ਵੱਖਰੇ ਹੋਣ ਦੀ ਗੱਲ ਕੀਤੀ ਹੈ ਨਾ, ਦੋਵੇਂ ਜਾਣੇ ਇਦਾਂ ਆ। ਜੋਤ ਵੀ ਆ, ਉਹਨੂੰ ਵੀ ਕੋਈ ਗੱਲ ਕਵਾਂ ਤੇ ਉਹ ਵੀ ਅੱਗੋਂ ਮਿਹਣੇ ਮਾਰਦੀ ਆ ਵੀ ਤੁਸੀਂ ਕਿਉਂ ਵੱਖਰੇ ਹੋਣ ਡੇ ਹੋ। ਤੇ ਹੁਣ ਜੋਬਨ ਵੀ ਤਾਂਹੀਓ ਕਰਦਾ ਹੋਣਾ।
ਚੱਲ ਕੋਈ ਗੱਲ ਨਹੀਂ, ਦਲਜੀਤ ਆਇਆ ਦਾ ਸੀ।
ਅੱਛਾ।
ਉਹ ਵੀ ਮੈਨੂੰ ਇਹੋ ਗੱਲ ਕਹਿ ਕੇ ਗਿਆ ਸੀ ਉਹ।
ਕੀ ਕਹਿੰਦਾ?
ਉਹ ਕਹਿੰਦਾ, ਭਾਜੀ ਤੁਹਾਡਾ ਮੁੰਡਾ ਜਵਾਨ ਹੋਣ ਡਿਆ ਵਾ ਤੇ ਐਵੇਂ ਕਿਤੇ ਵੱਡੇਪਣ ਚ ਆ ਕੇ ਤੇ ਤੁਸੀਂ ਜੋਬਨ ਨੂੰ ਜ਼ਿਆਦਾ ਪੈਲੀ ਨਾ ਦੇ ਦਿਓ।
ਅੱਛਾ।
ਤੇ ਜੋ ਵੀ ਦੇਣਾ ਵਾ ਤੇ ਬਰਾਬਰ ਦਾ ਦਿਓ, ਕੱਲ ਨੂੰ ਤੁਹਾਡਾ ਮੁੰਡਾ ਵੀ ਹੈਗਾ ਆ।
ਅੱਛਾ, ਮੇਰੀ ਗੱਲ ਸੁਣੋ, ਤੁਸੀਂ ਲੋਕਾਂ ਦੀਆਂ ਗੱਲਾਂ 'ਚ ਨਾ ਆਓ। ਹੁਣ ਜਿੰਨੇ ਲੋਕਾਂ ਦੀਆਂ ਤੁਸੀਂ ਗੱਲਾਂ ਕਰੋਗੇ ਜਾ ਕੇ, ਤਾਂ ਉਹਨਾਂ ਨੇ ਵੱਖਰੀ ਵੱਖਰੀਆਂ ਸਲਾਹਾਂ ਦੇਣੀਆਂ। ਚਲੋ ਕੋਈ ਗੱਲ ਨਹੀਂ, ਹੁਣ ਘਰ ਵੱਖਰਾ ਬਣਾਉਣ ਲੱਗੇ ਆ ਨਾ, ਹੁਣ ਲੋਕਾਂ ਨੇ ਤਾਂ ਗੱਲਾਂ ਕਰਨੀਆਂ ਹੀ ਆ, ਉਹਨਾਂ ਨੂੰ ਤਾਂ ਮਿਲਿਆ ਮੌਕਾ। ਤੇ ਹੁਣ ਜਦੋਂ ਕਿ ਤੁਸੀਂ ਜਾਓਗੇ, ਕਿਸੇ ਨੇ ਚੰਗੀ ਸਲਾਹ ਦੇਣੀ ਹੈ ਤੇ ਕਿਸੇ ਨੇ ਮਾੜੀ ਸਲਾਹ ਦੇਣੀ ਹੈ, ਪਰ ਤੁਸੀਂ ਜੋਬਨ ਨਾਲ ਵਿਤਕਰਾ ਨਹੀਂ ਕਰਨਾ, ਤੁਸੀਂ ਬਰਾਬਰ ਹੀ ਰੱਖਣਾ।
ਪਰਮੀਤ, ਮੈਨੂੰ ਵੀ ਪਤਾ ਕਿ ਮੇਰਾ ਨਿੱਕਾ ਭਰਾ ਆ, ਮੈਂ ਥੋੜੀ ਉਹਦੀ ਨਾਲ ਮਾੜੀ ਕਰਨੀ ਆ। ਹੁਣ ਮੈਂ ਦੱਸ ਕੀ ਕਰਾਂ? ਉਹ ਪੱਠੇ ਉਹਨੇ ਵੱਢੇ ਦੇ ਆ, ਕੁਤਰੇ ਆ, ਮੈਨੂੰ ਦੱਸ ਹੀ ਦਿੰਦਾ, ਜੇ ਆਪ ਨਹੀਂ ਚੁੱਕ ਕੇ ਅੰਦਰ ਰੱਖਣੇ। ਜਦੋਂ ਇਹਨੂੰ 5-7 ਦਿਨ ਹੋ ਗਿਆ ਇਦਾਂ ਹੀ ਕਰਨ ਡਿਆ, ਉਖੜਿਆ ਉਖੜਿਆ ਹੀ ਰਹਿਣ ਡਿਆ ਵਾ। ਜੇ ਕੋਈ ਮੈਂ ਕੰਮ ਵੱਲੋਂ ਕਹਿਣਾ ਵਾ, ਉਦੋਂ ਮੈਨੂੰ ਟੁੱਟਿਆ ਜਿਹਾ ਜਵਾਬ ਦੇ ਛੱਡਦਾ ਅੱਗੋਂ, ਨਾ ਕੋਈ ਦੱਸਣ ਡਿਆ, ਨਾ ਕੋਈ ਸਲਾਹ ਕਰਨ ਡਿਆ। ਪਤਾ ਨਹੀਂ ਹੁਣ ਸਵੇਰ ਦਾ ਕਿੱਥੇ ਆ।
ਤੇ ਲੋਕਾਂ ਨੇ ਤੇ ਫਿਰ ਗੱਲਾਂ ਕਰਨੀਆਂ ਹੀ ਆ।
ਕੋਈ ਗੱਲ ਨਹੀਂ, ਇੱਥੇ ਹੀ ਹੋਣਾ ਵਾ।
ਲੋਕਾਂ ਨੂੰ ਤੇ ਗੱਲ ਮਿਲੀ ਆ ਹੁਣ, ਉਹਨਾਂ ਨੇ ਤੇ ਗੱਲਾਂ ਕਰਨੀਆਂ ਹੀ ਆ ਕੇ ਮੇਰੇ ਨਾਲ। ਤੇ ਨਾਲੇ ਮੈਂ ਕਿਹੜੀ ਕੋਈ ਮਾੜੀ ਗੱਲ ਕੀਤੀ ਆ? ਮੈਂ ਤੇ ਇੱਕ ਘਰ ਵੱਖਰਾ ਬਣਾਉਣ ਵਾਸਤੇ ਗੱਲ ਕੀਤੀ ਆ ਨਾ, ਸਿਆਣੀ ਸਲਾਹ ਹੀ ਦਿੱਤੀ ਆ। ਮੈਂ ਕੋਈ ਲੜਨ ਥੋੜੀ ਡਿਆ ਵਾਂ ਜੋਬਨ ਨਾਲ ਕਿ ਜਾਂ ਅਸੀਂ ਡੰਡੇ ਸੋਟੇ ਚੁੱਕ ਕੇ ਤੇ ਵੱਖਰੇ ਹੋਣ ਡੇ ਤੇ ਲੜਨ ਡੇ ਦੇ ਆ। ਮੈਂ ਤੇ ਇੱਕ ਵਿਹਾਰੀ ਗੱਲ ਕੀਤੀ ਆ ਨਾ। ਹੁਣ ਇਹੋ ਲੋਕਾਂ ਨਾਲ ਬਾਰ-ਬਾਰ ਜਾ ਕੇ ਗੱਲਾਂ ਕਰਨ ਡਿਆ ਵਾ ਆਪਣੇ ਘਰ ਦੀਆਂ, ਫਿਰ ਲੋਕਾਂ ਨੂੰ ਤਾਂ ਮੌਕਾ ਮਿਲ ਹੀ ਜਾਂਦਾ। ਹੁਣ ਦਲਜੀਤ ਆਇਆ ਦਾ ਸੀ, ਉਹ ਆ ਕੇ ਮੈਨੂੰ ਇੰਨੀ ਗੱਲ ਕਹਿ ਕੇ ਗਿਆ। ਕੀ ਗੱਲ, ਮੈਨੂੰ ਨਹੀਂ ਫਿਕਰ ਆਪਣੇ ਮੁੰਡੇ ਦਾ ਜਾਂ ਆਪਣੇ ਭਰਾ ਦਾ? ਤੇ ਦਲਜੀਤ ਮੈਨੂੰ ਆ ਕੇ ਸਮਝਾ ਕੇ ਗਿਆ ਆ।
ਉਹੀ ਤਾਂ ਗੱਲ, ਘਰ ਦੀਆਂ ਗੱਲਾਂ ਬਾਹਰ ਜਾਂਦੀਆਂ ਫੇਰ ਹੀ ਲੋਕੀ ਸਲਾਹ ਦਿੰਦੇ ਆ।
ਪਰਮੀਤ, ਮੈਂ ਕੋਈ ਮਾੜੀ ਗੱਲ ਨਹੀਂ ਸੋਚੀ। ਇਹ ਜਿੱਥੇ ਮਰਜ਼ੀ ਚਾਰ ਜੀ ਬਿਠਾ ਕੇ ਨਾ ਪੁੱਛ ਲੈਣ। ਮੈਂ ਕੋਈ ਮਾੜਾ ਨਹੀਂ ਸੋਚਣ ਡਿਆ ਜੋਬਨ ਦਾ, ਮੈਂ ਵਧੀਆ ਹੀ ਸੋਚਣ ਡਿਆ ਵਾਂ ਕਿ ਕੱਲ ਨੂੰ ਘਰ ਬਣਿਆ ਹੋਵੇਗਾ, ਇਹ ਵੀ ਸੌਖਾ ਰਹੇਗਾ, ਮੈਂ ਵੀ ਸੌਖਾ ਰਵਾਂਗਾ।
ਤੁਸੀਂ ਇਦਾਂ ਕਰੋ, ਜੋ ਬਣਾਉਂਦਾ ਨਾ ਘਰ, ਤੇ ਉਹਨੂੰ ਸਮਝਾਓ ਕਿ ਬਾਹਰ ਲੋਕਾਂ ਨਾਲ ਗੱਲਾਂ ਨਾ ਕਰ। ਜਦੋਂ ਚਾਰ ਜੀ ਇਕੱਠੇ ਕਰਨੇ ਹੋਣਗੇ ਨਾ, ਉਦੋਂ ਪੁੱਛ ਕੇ ਕਰ ਲਾਂਗੇ। ਇਹਦਾ ਜਣੇ ਖਣੇ ਨਾਲ ਗੱਲ ਕਰਦਾ ਰਹੇਗਾ ਤਾਂ ਫਿਰ ਲੋਕਾਂ ਨੇ ਤਾਂ ਮਾੜੀ ਮੱਤ ਦੇਣੀ ਹੈ।
ਜਿੱਦਾਂ ਅਸੀਂ ਦੋਵੇਂ ਜਣੇ ਪਹਿਲੇ ਸਲਾਹ ਨਾਲ ਚੱਲਦੇ ਰਹੇ ਸੀ, ਉਦਾਂ ਹੀ ਚੱਲ ਪਵੇ ਫੇਰ ਤੇ ਕੋਈ ਗੱਲ ਨਹੀਂ। ਹੁਣ ਉਹ ਪੱਠੇ ਉੱਥੇ ਪਏ ਦੇ ਆ, ਮੈਂ ਗਿਆ ਹਵੇਲੀ, ਮੈਨੂੰ ਵੇਖ ਕੇ ਉਧਰ ਗੁੱਸਾ ਚੜ ਗਿਆ। ਝੋਨਾ ਵਾ ਤੇ ਉਹਦੀ ਕੋਈ ਸੁਰ ਸਲਾਹ ਨਹੀਂ ਆ, ਕੀ ਕਰਨਾ ਵਾ, ਬੰਦੇ ਲਾਣੇ ਆ ਜਾਂ ਆਪ ਕਰਨਾ, ਉਹ ਦੱਸੇ ਤੇ ਸਹੀ ਮੈਨੂੰ।
ਤੁਸੀਂ ਹੁਣ ਨਾ ਬਹੁਤਾ ਟਾਈਮ ਨਾ ਪਾਓ। ਹੁਣ ਜਿੰਨਾ ਟਾਈਮ ਪਾਉਣ ਡੇ ਨਾ, ਉਨੀਆਂ ਗੱਲਾਂ ਵਧਣ ਡੀਆਂ ਤੇ ਇੱਦਾਂ ਫਿੱਕ ਪੈਂਦੀ ਹੈ ਰਿਸ਼ਤਿਆਂ ਵਿੱਚ। ਤੇ ਤੁਸੀਂ ਨਾ ਦੋਵਾਂ ਚੌਹਾਂ ਦਿਨਾਂ ਦੇ ਵਿੱਚ ਜਿਹੜੀ ਵੰਡ ਕਰਨੀ ਹੈ ਨਾ, ਵੱਖਰੇ ਹੋਣਾ, ਹੋਣਾ ਹੀ ਹੋ ਜਾਓ।
ਮੈਂ ਵੀ ਇਹੋ ਡਿਆ ਸੋਚਣ ਪਰਮੀਤ, ਜਿੰਨਾ ਲੰਮਾ ਕਰਾਂਗੇ ਨਾ ਕੰਮ ਨੂੰ, ਉਹਨਾਂ ਲੋਕਾਂ ਨੇ ਮੈਨੂੰ ਵੀ ਗੱਲਾਂ ਕਰਨੀਆਂ, ਇਹਨੂੰ ਵੀ ਗੱਲਾਂ ਕਰਨੀਆਂ ਵਾ। ਮੈਂ ਜਿੰਨੀ ਛੇਤੀ ਹੁੰਦੀ ਆ ਨਾ, ਬੰਦੇ ਚਾਰ ਸੱਦ ਕੇ ਨਾ ਘਰ ਤੇ ਕੰਮ ਜਿਹੜਾ ਵਾ ਅਲੱਗ-ਅਲੱਗ ਕਰਵਾ ਹੀ ਲੈਣਾ।
ਆਹ ਦੋਵਾਂ ਤਿੰਨਾਂ ਦਿਨਾਂ ਦਾ ਕਰ ਲਓ, ਮਿਲਣ ਜੁਲਣ ਜੋਗੇ ਤਾਂ ਰਹਿ ਜਾਂਗੇ ਆਪਾਂ।
ਉਦਾਂ ਤੇ ਇਹੋ ਸੋਚਿਆ ਸੀ ਕਿ ਘਰ ਵੱਖਰੇ ਪਾਉਣਾ ਵਾ, ਪਰ ਹੁਣ ਜਿੱਦਾਂ ਇਹ ਕਰਨ ਡਿਆ ਨਾ, ਹੁਣ ਮੈਨੂੰ ਸਾਰਾ ਕੁਝ ਵੱਖਰੇ ਕਰਨਾ ਹੀ ਪੈਣਾ ਵਾ।
ਕੋਈ ਗੱਲ ਨਹੀਂ, ਤੁਸੀਂ ਇੱਕ ਦੋ ਦਿਨ ਵੇਖੋ ਤੇ ਕਰਕੇ ਬੰਦੇ ਚਾਰ ਸੱਦ ਕੇ ਨਾ ਤੇ ਵੰਡ ਕਰ ਲਓ। ਜਿੱਦਾਂ ਵੀ ਉਹ ਕਹਿੰਦੇ ਆ ਉਦਾਂ ਕਰ ਲੈਂਦੇ ਆ।
ਚੱਲ ਠੀਕ ਆ, ਚਾਹ ਲਿਆ ਦੇ ਘੁੱਟ ਮੈਨੂੰ, ਸਿਰ ਬੜਾ ਪੀੜ ਕਰਨ ਡਿਆ ਈ।
ਚਲੋ ਠੀਕ।
ਮੇਰੀ ਗੱਲ ਸੁਣ, ਜੇ ਵੰਡ ਵੰਡਾਈ ਕਰੇਂਗਾ ਨਾ ਹੁਣ ਤੇ ਐਵੇਂ ਹੱਥ ਨਾ ਵਢਾ ਬੈਠੀ ਆਪਣੇ।
ਹੂੰ ਹੂੰ ਉਹ ਯਾਰ, ਮੈਂ ਇਸੇ ਕਰਕੇ ਤਾਂ ਤੁਹਾਨੂੰ ਕਹਿਣ ਡਿਆ ਵਾਂ ਕਿ ਤੈਨੂੰ ਵੀ ਸੱਦਣਾ ਵਾ, ਨਾਲ ਸ਼ਾਹ ਨੂੰ ਵੀ ਸੱਦਣਾ ਵਾ।
ਆਹੋ।
ਤੇ ਗੱਲਬਾਤ ਸਾਰੇ ਬੰਦੇ ਇੱਥੇ ਖਲੋ ਗਏ ਨਾ ਤੇ ਕਰਾਂਗੇ।
ਮੈਂ ਕਿਹਾ ਇਹ ਨਾ ਨਾ ਸੋਚੀ ਵੀ ਉਹ ਵੱਡਾ ਵਾ।
ਉਹ ਨਹੀਂ ਨਹੀਂ, ਵੱਡੇ ਵਾਲਾ ਕੰਮ ਕਿਹੜਾ ਰਹਿ ਗਿਆ ਯਾਰ?
ਤੇ ਜੋ ਕਰ ਦੂਗਾ ਤੇ ਠੀਕ ਵਾ।
ਯਾਰ ਜੇ ਵੱਡਾ ਹੁੰਦਾ, ਸੋਚਦਾ ਇੰਨੀ ਗੱਲ, ਤੇ ਆਪੇ ਮੇਰਾ ਵੀ ਸੋਚਦਾ ਨਾ।
ਹੂੰ ਹੂੰ
ਸਿੱਧੀ ਗੱਲ ਮੇਰੇ ਨਾਲ ਕਰਦਾ। ਹੁਣ ਦਲਜੀਤ ਤੱਕ ਵੀ ਗੱਲ ਪਤਾ ਵਾ।
ਅੱਛਾ।
ਅਸੀਂ ਅੱਡ ਹੋਣਾ ਵਾ।
ਹੂੰ ਹੂੰ
ਤੇ ਸਾਡੇ ਨਾਲ ਸਿੱਧੀ ਬਹਿ ਕੇ ਗੱਲ ਨਹੀਂ ਕਰਦੇ।
ਅੱਛਾ, ਬਾਹਰ ਦੱਸੀ ਜਾਂਦੇ ਆ।
ਆਹ, ਬਾਹਰ ਦੱਸੀ ਜਾਂਦੇ ਆ ਤੇ ਸਾਨੂੰ ਅਸੀਂ ਬਗਾਨੇ ਆ ਤੇ ਉਹ ਬਾਹਰਲੇ ਚੰਗੇ ਆ।
ਉਹ ਮੁਕਾ ਹੀ ਲੈ ਇਹਨਾਂ ਨਾਲ ਕੰਮ। ਕੱਲ ਨੂੰ ਜੇ ਗੱਲ ਵੱਧ ਗਈ ਤੇ ਲੋਕਾਂ ਕਹਿਣਾ ਲੜ ਕੇ ਅੱਡ ਹੋਏ ਆ।
ਮੈਂ ਵੀ ਇਹੋ ਚੀਜ਼ ਸੋਚਣ ਡਿਆ ਵਾਂ।
ਆਹੋ, ਮੁੜ ਕੇ ਜੇ ਤਮਾਸ਼ਾ ਦੱਸਣਾ ਲੋਕਾਂ ਨੂੰ। ਉਹ ਘਰ ਦੀ ਤੇ ਵੰਡ ਤੂੰ ਕਰਨੀ ਆ, ਠੀਕ ਹੈ ਨਾ, ਤੇ ਪੈਲੀ ਦਾ ਵੀ ਨਾਲ ਹੀ ਨਿਬੇੜ ਲਈ ਹੁਣ ਲੱਗਦੇ ਹੱਥੀ।
ਮੈਂ ਵੀ ਇਹੋ ਚੀਜ਼ ਸੋਚਣ ਡਿਆ ਵਾਂ। ਤੁਹਾਡੀ ਗੱਲ ਮੇਰੇ ਖਿਆਲ 'ਚ ਹੀ ਆ। ਅੱਗੇ ਵੀ ਤੁਸੀਂ ਕਿਹਾ ਸੀ ਨਾ, ਤੇ ਮੈਂ ਸਗੋਂ ਜੋਤ ਨਾਲ ਵੀ ਗੱਲ ਕਰਨ ਡਿਆ ਸੀ।
ਆਹੋ।
ਮੈਂ ਕਿਹਾ ਇਹ ਨਹੀਂ ਵੀ ਘਰ ਦਾ ਇੱਕ ਕਰ ਲਿਆ ਤੇ ਘਰ ਦਾ ਸਮਾਨ ਵੰਡ ਲਿਆ।
ਆਹੋ।
ਮੈਂ ਕਿਹਾ ਪੈਲੀ ਦਾ ਵੀ ਨਾਲ ਨਿਬੇੜਨਾ ਹੋਊਗਾ।
ਹੁਣ ਆ ਯਾਰ ਡੰਗਰਾਂ ਨੂੰ ਪੱਠੇ ਮੈਂ ਪਾਉਂਦਾ ਰਹਿਣਾ, ਆਪ ਹੀ ਵਿਹਲਾ ਰਹਿੰਦਾ ਵਾ।
ਉਹ ਨਹੀਂ ਨਹੀਂ, ਹੁਣ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਨਾ ਅਲੱਗ-ਅਲੱਗ ਕਰ।
ਨਹੀਂ ਨਹੀਂ, ਇਹੋ ਕੰਮ ਹੀ ਕਰਨਾ ਮੈਂ। ਕੋਈ ਨਹੀਂ, ਕਰਦਾ ਬੰਦੇ ਇਕੱਠੇ ਕਿਸੇ ਦਿਨ ਤੇ ਕਰਦਾ ਵੱਡੇ ਨਾਲ ਵੀ ਗੱਲ।
ਆਹੋ।
ਉਹਨੂੰ ਕਹਿਣਾ ਵੀ ਬਹਿ ਕੇ ਜਿਹੜੀ ਗੱਲ ਨਿਬੇੜਨੀ ਭਰਾ ਨਿਬੇੜੋ।
ਉਹ ਆਹੋ, ਉਦਾਂ ਦਾ ਸਰਕਲ ਚੱਲਣ ਡਿਆ ਸੀ ਚੰਗਾ ਭਲਾ, ਕੀ ਪਤਾ ਕੀ ਮਨ ਚ ਆਇਆ।
ਆਹੋ, ਉਹੀ ਗੱਲ ਕਰ।